ਪਿਛਲੇ 72 ਘੰਟਿਆਂ ਦੇ ਵਿੱਚ ਜੋ ਘਟਨਾਵਾਂ ਘਟੀਆਂ ਉਹਦੇ ਉੱਤੇ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਕੱਲ ਸੂਮਟੋ ਲਿਆ ਗਿਆ ਘਟਨਾ ਸੀ ਵਿਰੋਧੀ ਧਿਰ ਦੇ ਵਿੱਚ ਕਾਂਗਰਸ ਪਾਰਟੀ ਤੋਂ ਨੇਤਾ ਮਾਣਯੋਗ ਸਰਦਾਰ ਪ੍ਰਤਾਪ ਸਿੰਘ ਬਾਜਬਾ ਜੀ ਮੌਜੂਦਾ ਵਿਧਾਇਕ ਸਾਬਕਾ ਲੋਕ ਸਭਾ ਮੈਂਬਰ ਸਾਬਕਾ ਕੈਬਨਿਟ ਮਨਿਸਟਰ ਮੇਬੀ ਸਰਕਾਰ ਆ ਸਭਾ ਮੈਂਬਰ ਉਹਨਾਂ ਵੱਲੋਂ ਜਿਹੜੀ ਸ਼ਬਦਾਵਲੀ ਜਨਤਕ ਤੌਰ ਦੇ ਉੱਤੇ ਈਟੀਓ ਹਰਪਜਲ ਸਿੰਘ ਜੀ ਕੈਬਨਿਟ ਮਿਨਿਸਟਰ ਪੰਜਾਬ ਜੋ ਕਿ ਅਨੁਸੂਚਿਤ ਜਾਤੀਆਂ ਨਾਲ ਸੰਬੰਧ ਰੱਖਦੇ ਹਨ ਉਹਨਾਂ ਦੇ ਬਾਰੇ ਜੋ ਸ਼ਬਦਾਵਲੀ ਵਰਤੀ ਗਈ ਉਹਨਾਂ ਦੀ ਸ਼ਬਦ ਕੀ ਸੀ ਬੈਂਡ ਵਜਾਉਂਦਾ ਰਿਹਾ ਮਤਲਬ ਇਹਨਾਂ ਦਾ ਟੱਬਰ ਬੈਂਡ ਵਜਾਉਂਦਾ ਰਿਹਾ ਅੱਜ ਇਹ ਮੰਤਰੀ ਐ ਐਮ ਐਲ اے ਜਾਂ ਇਹ ਕਹਿਣਾ ਇਹ ਹੁਣ ਬੈਂਡ ਵਜਾਉਣ ਵਾਲਾ ਨਹੀਂ ਰਹਿ ਗਿਆ ਇਹਦਾ ਬੈਂਡ ਚੰਗੀ ਤਰ੍ਹਾਂ ਵਜਾਵਾਂਗੇ ਔਰ ਇਸਨੇ ਪੰਜਾਬ ਦਾ ਬੈਂਡ ਵਜਾਉਣਾ ਸ਼ੁਰੂ ਕਰ ਦਿੱਤਾ ਹੈ ਐਦਾਂ ਦੀ ਸ਼ਬਦਾਵਲੀ ਪਹਿਲੀ ਨਜ਼ਰੇ ਇਹ ਦੇਖਣ ਚ ਆਉਂਦਾ ਕਿ ਇਹ ਸ਼ਬਦਾਵਲੀ ਸ਼ਾਇਦ ਜਨਰਲ ਪਾਸ਼ਾ ਵਿੱਚ ਵਰਤੀ ਗਈ ਸਧਾਰਨ ਪਾਸ਼ਾ ਵਿੱਚ ਵਰਤੀ ਗਈ ਸ਼ਬਦਾਵਲੀ ਜਦੋਂ ਅਸੀਂ ਇਹਦੀ ਗਹਿਰਾਈ 'ਚ ਜਾਂਦੇ ਹਾਂ ਜਦੋਂ ਇਹਦੇ ਤੇ ਮੰਥਨ ਕੀਤਾ ਗਿਆ ਮੰਨ ਲਓ ਜੇ ਈਟੀਓ ਸਾਹਿਬ ਦਾ ਪਰਿਵਾਰ ਜੁੱਤੀਆਂ ਗੰਢ ਦਾ ਹੁੰਦਾ ਜੋ ਕਿ ਅਨੁਸੂਚੀ ਜਾਤੀ ਵਰਗ ਨਾਲ ਸੰਬੰਧਿਤ ਕੀਤਾ ਆ ਤੇ ਫਿਰ ਬਿਆਨ ਕਿਹਾ ਹੁੰਦਾ ਇਹਦੇ ਬਡਾਰੂ ਜੁੱਤੀਆਂ ਗੰਢ ਦੇ ਰਹਿ ਤੇ ਇਹਦੇ ਹੁਣ ਜੁੱਤੀ ਚੰਗੀ ਤਰ੍ਹਾਂ ਫੇਰਾਂਗੇ ਵਾਟ ਇਜ਼ ਦਾ ਇਹਦਾ ਮਤਲਬ ਕੀ ਆ ਜੇ ਮੰਨ ਲਓ ਏਟੀਓ ਹਰਪਜਨ ਸਿੰਘ ਜੀ ਦਾ ਮੈਂ ਮਾਫੀ ਚਾਹੁੰਦਾ ਹਾਂ ਇਹ ਸ਼ਬਦਾਂ ਲਈ ਜਿਹੜੇ ਮੈਂ ਵਰਤ ਰਿਹਾ ਮੰਨ ਲਓ ਝਾੜੂ ਲਾਉਂਦਾ ਹੁੰਦਾ ਪਰਿਵਾਰ ਤੱਬਰ ਤੇ ਫਿਰ ਬਾਜਵਾ ਸਾਹਿਬ ਦੇ ਸ਼ਬਦ ਕੀ ਹੁੰਦੇ ਕਿ ਇਹਦੇ ਬਡਾਰੂ ਝਾੜੂ ਲਾਉਂਦੇ ਰਹੇ ਅੱਜ ਇੱਕ ਕੈਬਨਿਟ ਮੰਤਰੀ ਆ ਐਮਐਲਏ ਆ ਜੇਬੋ ਡਿਸੈਂਡਸ ਇਹਦੇ ਤੇ ਝਾੜੂ ਫੇਰਾਂਗੇ ਤੇ ਜਿਹੜੇ ਦੂਰ ਕਸਤੇ ਨੇ ਇੱਕ ਹੋਰ ਬਰਾਦਰੀ ਆ ਜਿਹੜੀ ਨੱਚਦੀ ਆ ਮੰਗਦੇ ਆ ਘਰ ਘਰ ਜਾਂਦੇ ਆ ਤੇ ਬਾਜਵਾ ਸਾਹਿਬ ਦੇ ਬਿਆਨ ਕੀ ਹੁੰਦੇ ਇਹਦੇ ਬਡਾਰੂ ਨੱਚਦੇ ਰਹੇ ਮੰਗਦੇ ਰਹੇ ਟੱਪਦੇ ਰਹੇ ਇਹ ਐਡਾ ਬੜਾ ਪੋਸਟ ਤੇ ਆ ਗਿਆ ਇਹਨੂੰ ਹੁਣ ਨੱਚੜ ਮੁੜਕੇ ਲਾਵਾਂਗੇ ਕਿਹੜਾ ਸ਼ਬਦਾਂ ਦਾ ਮਤਲਬ ਕੀ ਹੈ ਇਸੇ ਤਰ੍ਹਾਂ ਸ਼ਡਿਊਲ ਕਾਸਟਾਂ ਦੇ ਵਿੱਚ ਜਿਹੜੀ ਵੱਡੀ ਗਣਤੀ ਵਿੱਚ ਸਾਡਾ ਵਾਲਮੀਕੀ ਮਜਵੀ ਸਿੱਖ ਭਾਈਚਾਰਾ ਹਾਲਾਂਕਿ ਕਿੱਤਾ ਅੱਜ ਕਿਸੇ ਦੇ ਨਾਲ ਕਿਸੇ ਜਾਤੀ ਨਾਲ ਵੱਜਿਆ ਨਹੀਂ ਕੋਈ ਵੀ ਜਾਤੀ ਕਿੱਤਾ ਕਰ ਸਕਦੀ ਹੈ ਪਰ ਪੰਜਾਬ ਚ ਬਹੁ ਗਿਣਤੀ ਜਿਹੜਾ ਸਾਡੇ ਗਰੀਬ ਪਰਿਵਾਰ ਹੈ ਉਹ ਸੋਚੇ ਜਾਤੀ ਵਰਗਾਂ ਨਾਲ ਸੰਬੰਧਤ ਹੈ ਜਿਹੜੇ ਉਹ ਬਹੁ ਗਿਣਤੀ ਬੈਂਡ ਵਜਾਉਂਦੇ ਨੇ ਤੇ ਜੇ ਬੈਂਡ ਵਾਜਾ ਵਜਾਉਣ ਦੀ ਇਸ ਪ੍ਰਕਿਰਿਆ 'ਚ ਇਹੋ ਜੀ ਸ਼ਬਦਾਬਲੀ ਮਾਜੋਖ ਬਾਜਵਾਜੀ ਜਿਹੜੀ ਕਿ ਕਾਸਟਿਅਸ ਮੈਂਟੈਲਿਟੀ ਰੱਖਦੇ ਆ ਉਹਦੀ ਇੱਕ ਧਾਰਨਾ ਹੈ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਵੱਲੋਂ ਬੋਲਿਆ ਗਿਆ ਸ਼ਬਦ ਭਦੌੜਦੇ ਐਮਐਲਏ ਸਾਹਿਬ ਨੂੰ ਲੈ ਕੇ ਜੇ ਕਿ ਖੁਦ ਸ਼ਡਿਊਲ ਕਾਸਟ ਭਾਈਚਾਰੇ ਨਾਲ ਸਬੰਧ ਰੱਖਦੇ ਦੀ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਇਹਦਾ ਕੀ ਮਤਲਬ ਹੈ ਇਹ ਮਟੀਰੀਅਲ ਤਾਂ ਨਰਜੀਵ ਅਵਸਥਾ ਨੂੰ ਕਿਹਾ ਜਾਂਦਾ ਜਿਹੜੀਆਂ ਖਰੀਦੀਆਂ ਤੇ ਵੇਚੀਆਂ ਜਾ ਸਕਦੀਆਂ ਉਹਨਾਂ ਨੂੰ ਕਿਹਾ ਜਾਂਦਾ ਕਿਆ ਬਾਜਬਾ ਸਾਹਿਬ ਦੀ ਮਾਨਸਿਕਤਾ ਇਹੀ ਆ ਕਿ ਦਲਤਾਂ ਨੂੰ ਖਰੀਦਿਆ ਤੇ ਵੇਚਿਆ ਜਾ ਸਕਦਾ ਹੈ ਐਹੋ ਜੇ ਸ਼ਬਦਾਵਲੀ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਇਲੈਕਸ਼ਨ ਚੱਲ ਰਿਹਾ ਸੀ ਬਾਬਾ ਜੀਵਨ ਸਿੰਘ ਜੀ ਦੀ ਤਸਵੀਰ ਰੰਗਰੇਟਾ ਗੁਰੂ ਕੋ ਬੇਟਾ ਉਹਨਾਂ ਦੀ ਤਸਵੀਰ ਜਿੰਨੇ ਲੀਡਰ ਸੀ ਉਹਨਾਂ ਤੋਂ ਥੱਲੇ ਲਾਈ ਗਈ ਜਿਹੜੇ ਤਸਵੀਰਾਂ ਨੇ ਗੁਰੂਆਂ ਰਹਿਬਰਾਂ ਦੀਆਂ ਤਸਵੀਰਾਂ ਨੇ ਇਹ ਵੀ ਮਾਨ ਸਨਮਾਨ ਨਾਲ ਜੁੜਿਆ ਹੋਇਆ ਇੱਕ ਪ੍ਰਤੀਕ ਹੈ ਐਡੀ ਮੋਟੀ ਫਾਈਲ ਹੈ ਉਸ ਉਸ ਕੇਸ ਦੀ ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਚੋਣ ਕਮਿਸ਼ਨ ਦਾ ਦੈਰ ਆ ਐਸੇ ਕਮਿਸ਼ਨ ਦਾ ਖੰਡਾਜ ਹੀ ਨਹੀਂ ਕਰ ਸਕਦਾ ਔਰ ਚੋਣ ਕਮਿਸ਼ਨ ਨੇ ਬਕਾਇਦਾ ਤੌਰ ਤੇ ਇਹਨਾਂ ਨੂੰ ਤਾੜਨਾ ਪੱਤਰ ਜਾਰੀ ਕੀਤਾ ਸੀ ਪਾਰਟੀ ਨੂੰ ਕਿ ਤੁਸੀਂ ਇਦਾਂ ਦੇ ਪੁੱਠੇ ਕੰਮ ਨਾ ਕਰੋ ਇਹਦੇ ਵਿੱਚ ਲੱਗਿਆ ਫਾਈਲ ਦੇ ਵਿੱਚ ਤਾੜਨਾ ਪੱਤਰ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਜਾਰੀ ਕੀਤਾ ਸੀ। ਔਰ ਈਟੀਓ ਹਰਪਜਨ ਸਿੰਘ ਜੀ ਬਾਰੇ ਕੀ ਕਿਸੇ ਬੰਦੇ ਦੀ 3 ਮਿੰਟ ਚ ਧੌਣ ਮਰੋੜਨ ਦਾ ਬਿਆਨ ਦਿੱਤਾ ਜਾ ਸਕਦਾ? ਅਫਗਾਨਿਸਤਾਨ 'ਚ ਬੈਠੇ ਆ ਅਸੀਂ। ਅਸੀਂ ਕਿਹਾ ਤਾਲਿਵਾਨਾਂ ਨੇ ਸਰਕਾਰ 'ਚ ਬੈਠੇ ਆ ਕਿ 3 ਮਿੰਟ 'ਚ ਤੋੜ ਧੌਣ ਮਰੋੜ ਦਿਓ। ਉਹ ਵੀ ਅਨਸੂਚੇ ਜਾਤੀ ਦੇ ਇੱਕ ਕੈਬਨਟ ਉਸ ਕੈਬਨਟ ਮੰਤਰੀ ਦੀ। जेड़ा खुद पीसीएस क्वालिफाइड है और अलाइड सर्विस तो रिजाइन कला पीसीएस क्वालिफाई नहीं बी ए बी एड ईटीओ हरभजन सिंह मास्टर डिग्री ईटीओ हरभजन सिंह यू जी सी नैट एंड जे आर एफ क्वालिफाई ईटीओ हरभजन सिंह पीएचडी ऑन बाबा साहब अंबेडकर प्रसूइंग ਚੱਲ ਰਹੀ ਆ ਪੰਜਾਬ ਯੂਨੀਵਰਸਿਟੀ ਤੋਂ ਈਟੀਓ ਹਰ ਭੱਜਨ ਸਿੰਘ ਔਰ ਦੇਸ਼ ਦਾ ਪਹਿਲਾ ਬਿਜਲੀ ਮੰਤਰੀ ਪੰਜਾਬ ਦਾ ਜਿਨ 600 ਜੂਨਤਾ ਆਪਣੀ ਮਿਨਿਸਟਰਸ਼ਿਪ ਦੇ ਦੌਰਾਨ ਪੰਜਾਬੀਆਂ ਨੂੰ ਇਸ ਤਰੀਕੇ ਨਾਲ ਦਿੱਤੀ ਆ ਜਾਤੀ ਧਰਮ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਸਰਕਾਰ ਦੀ ਪਾਲਿਸੀ ਨੂੰ ਲਾਗੂ ਕੀਤਾ ਕਿ ਇੱਕ ਵੀ ਸ਼ਿਕਾਇਤ ਨਹੀਂ ਹੈਗੀ ਤੇ ਉਹਨੂੰ ਦੱਸ ਰਿਹਾ ਕਿ ਪੂਰੇ ਪੰਜਾਬ ਨੂੰ ਪੰਜਾਬ ਦੀ ਬੈਂਡ ਵਜਾ ਕੇ ਰੱਖਤੀ ਉਹ ਤਾਂ 4 ਸਾਲ ਹੋਏ ਹਾਲੇ ਦਲਤ ਨੂੰ 4 ਸਾਲ ਕੈਬਨਿਟ ਮਿਨਿਸਟਰੀ ਨੂੰ ਕਿਆ ਹੋਏ ਕਿ ਕਾਂਗਰਸ ਦੇ ਬਾਜਵਾ ਜੀ ਇਹ ਦੱਸਣ ਲੱਪੇ ਕਿ ਪੰਜਾਬ ਦੀ ਬੈਂਡ ਵਜਾਤੀ ਤੇ ਤੁਸੀਂ 75 ਸਾਲ ਕਿਹਾ ਪੀਪਾ ਖੜਕਾਓ ਮੇਰੇ ਇਆਂ ਇਹ ਦਲਤ ਅਸਮੇਤਾ ਨਾਲ ਜੁੜੇ ਹੋਏ ਸਵਾਲ ਨੇ ਦਲਤਾਂ ਦੇ ਮਾਨ ਸਨਮਾਨ ਨਾਲ ਜੁੜੇ ਹੋਏ ਸਵਾਲ ਨੇ ਜਿਹੜੇ ਮੈਂ ਅੱਜ ਇਹਦੇ 'ਚ ਰੱਖੇ ਆ ਇਸੇ ਨਜ਼ਰੀਏ ਦੇ ਨਾਲ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪਿਛਲੇ 4 ਮਹੀਨਿਆਂ ਚ ਦੂਜੀ ਵਾਰੀ ਸੂ ਮੋਟੋ ਕੀਤਾ ਆ ਦੋ ਵਾਰ ਦੂਜੀ ਵਾਰੀ ਔਰ ਸੂ ਮੋਟੋ ਜਿਹੜਾ ਅਸੀਂ ਕੀਤਾ ਮੀਡੀਆ ਦੇ ਵਿੱਚ ਬੱਚੇ-ਬੱਚੇ ਨੂੰ ਪਤਾ ਔਰ ਇਹ ਸੂ ਮੋਟੋ ਨੂੰ ਲੈ ਕੇ ਮੇਰੇ ਦਫ਼ਤਰ ਦਾ ਕਰਮਚਾਰੀ ਸ਼੍ਰੀ ਨਿਰਮਲ ਸਿੰਘ ਕੱਲ 7:30 ਵਜੇ ਸੈਕਟਰ 8 ਦੀ ਕੋਠੀ ਗਿਆ ਜਿੱਥੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹਦੇ ਘਰ ਵਿੱਚ ਰਹਿੰਦੇ ਹੋਏ ਲੋਕਾਂ ਨੇ ਸੂ ਮਟੋ ਦਾ ਨੋਟਿਸ ਲੈਣ ਤੋਂ ਇਨਕਾਰ ਕਰ ਦਿੱਤਾ ਅੱਜ ਸਵੇਰੇ ਮੇਰੇ ਦਫ਼ਤਰ ਦਾ ਕਰਮਚਾਰੀ ਸੈਕਟਰ 8 ਦੀ ਕੋਠੀ ਗਿਆ ਇੱਕ ਉੱਥੋਂ ਜਵਾਬ ਦੇ ਦਿੱਤਾ ਤੇ ਸੈਕਟਰ 49 ਦੀ ਕੋਠੀ ਗਿਆ ਦੋ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਉੱਥੇ ਰਹਿਣ ਵਾਲਿਆਂ ਨੇ ਘਰ ਵਿੱਚ ਜਵਾਬ ਦੇ ਦਿੱਤਾ ਇਹ ਸੂ ਮਟੋ ਨਹੀਂ ਨੋਟਿਸ ਨਹੀਂ ਲੈਣ ਰੀਸੀਵ ਨਹੀਂ ਕਰਾਇਆ ਥਰਡ ਉਹਦੀ ਹੁਣ ਮੈਂ ਈਮੇਲ ਜਿਹੜੀ ਆ ਉਪਾਤੀ ਆ ਉਹਦਾ ਸਕਰੀਨਸ਼ਾਟ ਜਿਹੜਾ ਹੈਗਾ ਉਹ ਤੁਹਾਡੇ ਮੀਡੀਆ ਦੇ ਮਾਧਿਅਮ ਸੋਸ਼ਲ ਮੀਡੀਆ ਦੇ ਮਾਧਿਅਮ ਤੁਹਾਨੂੰ ਫਟਾਫਟ ਪਹੁੰਚ ਜਾਏਗਾ। ਔਰ ਇਸ ਸੂ ਮੋਟੋ ਦੇ ਉੱਤੇ ਐਸਐਸਪੀ ਅੰਮ੍ਰਿਤਸਰ ਵਿਧਾਤੀ ਔਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਮਿਤੀ 11 ਫਰਵਰੀ ਦੁਪਹਿਰ 3 ਵਜੇ ਚੰਡੀਗੜ੍ਹ ਪੰਜਾਬ ਰਾਜਨ ਸੁਚਿਤ ਜਾਤੀ ਦੇ ਦਫਤਰ ਕਮਰਾ ਨੰਬਰ 6 ਚੌਥੀ ਮੰਜ਼ਲ ਪੰਜਾਬ ਸੈਕਟਰੀਏਟ ਦੇ ਵਿੱਚ ਉਹਨਾਂ ਨੂੰ ਬੁਲਾਇਆ ਗਿਆ ਆ ਪੁੱਛ ਸਕਦੇ ਆ ਸਾਥੀ ਕਿ ਇਸ ਮਾਮਲੇ 'ਚ ਸੂਮੋ ਟੋ ਬਣਦਾ ਇਹ ਸ਼ਬਦਾਵਲੀ ਬਣਦੀ ਕਿ ਨਹੀਂ ਬਣਦੀ ਇਹ ਤੁਹਾਡੇ ਵਿੱਚ ਐਕਟ ਵੇਅਰ ਐਕਟ ਜਿਹਨੂੰ ਵਕੀਲ ਪੜ੍ਹਦੇ ਆ ਇਸ ਵੇਅਰ ਐਕਟ ਦਾ ਨੋਆ ਦਾ ਸ਼ੈਡਿਊਲ ਕਾਸਟ ਐਂਡ ਦਾ ਸ਼ੈਡਿਊਲ ਟ్రਾਈਬ ਪ੍ਰੋਵੀਨਸ਼ਨ ਆਫ ਐਟ੍ਰੋਸਿਟੀ ਐਕਟ 1989 ਇਸ ਐਕਟ ਦੀ ਚੈਪਟਰ 3 ਜਿਹਦਾ ਨੋਆ ਆਫੈਂਸਸ ਆਫ ਐਟ੍ਰੋਸਿਟੀ ਉਹਦਾ ਬਿੰਦੂ ਨੰਬਰ 3 3 ਦਾ ਅੱਗੇ ਬਿੰਦੂ ਨੰਬਰ 10 ਕਿਰਪਾ ਕਰਕੇ ਪਲੀਜ਼ ਸਾਰੇ ਪੰਜਾਬੀ ਧਿਆਨ ਨਾਲ ਸੁਣੋ ਬਤੌਰ ਚੇਅਰਪਰਸਨ ਕਮਿਸ਼ਨ ਦਾ ਜਿਹੜੀ ਮੇਰੀ ਡਿਊਟੀ ਤੇ ਅਧਿਕਾਰ ਖੇਤਰ ਹੈ ਉਹਨਾਂ ਦੀ ਪਾਲਣਾ ਕਰ ਰਿਹਾ ਉਸ ਪਾਲਣਾ ਦੇ ਵਿੱਚ ਸਰਦਾਰ ਬਾਜਵਾ ਜੀ ਅੱਜ ਦੂਜੀ ਵਾਰੀ ਉਸ ਦੈਰੇ ਚ ਆਏ ਆ 90 ਦਿਨਾਂ ਦੇ ਵਿੱਚ ਵਿੱਚ ਇਹਦਾ 10 ਨੰਬਰ ਬਿੰਦੂ ਕਹਿੰਦਾ ਆ ਇਨਟੈਂਸ਼ਨਲੀ ਇਨਸਲਟ ਔਰ ਇੰਟੀਮੀਡੇਟ ਵਿਦ ਇੰਟੈਂਟ ਟੂ ਹਿਮੂਲੇਟ ਅ ਮੈਂਬਰ ਆਫ ਸ਼ੈਡਿਊਲ ਕਾਸਟ ਔਰ ਅ ਸ਼ੈਡਿਊਲ ਟ੍ਰਾਈਬ ਇਨ ਐਨੀ ਪਲੇਸ ਵਿਦੀਨ ਪਬਲਿਕ 뷰 ਰਿਪੀਟ ਕਰ ਰਹੇ ਆ ਅਟੈਂਸ਼ਿਨਲੀ ਇਨਸਲਟ অর ਇੰਟੀਮਿਡੇਟ ਵਿਦ ਇੰਟੈਂਟ ਟੂ ਹਿਮਿਲੇਟ ਅ ਮੈਂਬਰ ਆਫ ਸ਼ੈਡਿਊਲ ਕਾਸਟ অর ਸ਼ੈਡਿਊਲ ਟ੍ਰਾਈਬ ਇਨ ਐਨੀ ਪਲੇਸ ਵਿਦੀਨ ਅ ਪਬਲਿਕ 뷰 ਤੇ ਹੁਣ ਜੇ ਇਤੇ ਕਾਰਵਾਈ ਹੋ ਜਾਏ ਇਸ ਗੱਲ ਤੇ ਤੇ ਫਿਰ ਇਹ ਚੀਕਾ ਮਾਰ ਦੇ ਪਾਪਾ ਜੀ ਕੋ ਚਲੇ ਜਾਣ ਹਾਈ ਕੋਰਟ ਸੁਪਰੀਮ ਕੋਰਟ ਕਿ ਘੜੀ ਤੋਂ ਬਚਾਓ ਵਿੱਚ ਮੇਰਾ ਕੀ ਕਸੂਰ ਹੈ ਮੇਰੀ ਡਿਊਟੀ 9 ਤੋਂ 5 ਇਸ ਐਕਟ ਨੂੰ ਪੰਜਾਬ ਦੇ ਵਿੱਚ ਔਰ ਕਨਸਟੀਟਿਊਸ਼ਨ ਆਫ ਇੰਡੀਆ ਜਿਹੜੇ ਸੇਫਗਾਰ ਟੂ ਸ਼ੈਡਿਊਲ ਕਾਸਟ ਨੇ ਉਹਨਾਂ ਨੂੰ ਇੰਪਲੀਮੈਂਟ ਕਰਾਉਣ ਦੇ ਲਈ ਲੱਗੀ ਹੋਈ ਆ ਔਰ ਇਸ ਡਿਊਟੀ ਨੂੰ ਪੂਰੀ ਕਰਨ ਦੇ ਵਿੱਚ ਮੈਂ ਕੋਈ ਕਮੀ ਨਹੀਂ ਪੂਰੀ ਛੱਡਾਂਗਾ ਤਿੰਨ ਮਿੰਟ ਚ ਧੌਣ ਮਰੋੜੋਗੇ ਦਲਤਾਂ ਦੇ ਜਿੰਨਾ ਚਿਰ ਗੜੀ ਆ ਕੰਸਟੀਚਿਊਸ਼ਨਲ ਦੇਰੇ ਚ ਰਹਿੰਦਾ ਹੋਇਆ ਆ ਫੈਲਾ ਨੇ ਇਹਨਾਂ ਦੀਆਂ ਬੜੀਆਂ ਹੋਈਆਂ ਤੇ ਹਾਈ ਕੋਰਟ ਚ ਜਦੋਂ ਚ ਗਏ ਇਹ ਫਾਈਲ ਮੈਨੂੰ ਬੰਦ ਕਰਨੀ ਪਈ ਮਾਨਜੋਗ ਰਾਜਾ ਬੜਿੰਗੀ ਲੇਕਿਨ ਆ ਜਿਹੜਾ 3 ਮਿੰਟ ਵਾਲਾ ਬਿਆਨ ਹੈ ਧੌਣ ਮਰੋੜਨ ਦਾ ਤੇ ਦੇਖਦੇ ਧੌਣ ਕਿਹਦੀ ਮੋੜੀ ਜਾਂਦੀ ਹੈ ਪੰਜਾਬ ਦੇ ਦਲਤ ਸਮਾਜ ਵੱਲ ਪੰਜਾਬ ਦੇ ਹਰ ਗਰੀਬ ਮਜਲੂਮ ਵੱਲ ਕੰਸਟੀਚਿਊਸ਼ਨਲ ਦੇਰੇ ਚ ਰਹਿੰਦੇ ਹੋਏ ਸੇਫ ਕਰ ਦਿੱਤੀ ਜਾਏਗੀ ਸਤਿਕਾਰਯੋਗ ਸਾਥੀਓ ਕੱਲ ਕਾਂਗਰਸ ਬਿਆਨ ਕਰ ਰਹੀ ਸੀ ਟੀਵੀ ਦੇ ਉੱਤੇ ਮੈਂ ਮਾਧਿਅਮ ਤੇ ਸੁਣ ਰਿਹਾ ਸੀ ਕਿ ਗੜੀ ਨੇ ਉਦੋਂ ਨੋਟਿਸ ਕਿਉਂ ਨਹੀਂ ਲਿਆ ਜਦੋਂ ਕਾਂਗਰਸ ਦੇ ਵਿਧਾਇਕ ਨੂੰ ਵਿਧਾਨ ਸਭਾ ਦੇ ਵਿੱਚ ਜੁੱਤੀ ਸੰਘਾਉ ਦਾ ਗੱਲ ਹੋਈ ਹੈ ਮੈਨੂੰ ਉਹ ਤਰੀਕ ਨਹੀਂ ਯਾਦ ਮੈਨੂੰ ਇਹ ਲੱਗਦਾ ਕਿ ਸ਼ਾਇਦ ਉਸ ਦਿਨ ਮੈਂ ਕਮਿਸ਼ਨ ਦਾ ਚੇਅਰਮੈਨ ਨਹੀਂ ਸੀ ਮੈਨੂੰ ਤਾਂ ਲੱਗਦਾ ਪਰ ਜੇ ਮੈਂ ਹੁੰਦਾ ਵੀ ਹੋਇਆ ਤਾਂ ਵਿਧਾਨ ਸਭਾ ਦੀ ਇੱਕ ਜੂਰੀਡਿਕਸ਼ਨ ਹੈ ਉੱਥੇ ਦੇ ਸਾਰੇ ਕਾਰੋਬਾਰ ਅੰਦਰਲੀ ਹਰ ਚੀਜ਼ ਉਹਨੂੰ ਬਾਹਰ ਕੋਰਟ ਦੇ ਵਿੱਚ ਨਹੀਂ ਕਢੀ ਸਿਆ ਜਾ ਸਕਦਾ ਉਹਨੂੰ ਬਾਹਰ ਨਹੀਂ ਕੁਛ ਕੀਤਾ ਜਾ ਸਕਦਾ ਇਹ ਉੱਥੋਂ ਦਾ ਲਾਅ ਹੈ ਤਾਂ ਇਹ ਬਾਜਵਾ ਸਾਹਿਬ ਦੇ ਚੇਲੇ ਚਾਪਟਿਆਂ ਨੂੰ ਯਾਦ ਰੱਖਣੀ ਚਾਹੀਦੀ ਗੱਲ ਫਿਰ ਇਹ ਸਵਾਲ ਕਰਦੇ ਨੇ ਕਿ ਗਣੀ ਸਾਡਾ ਕਿਆ ਬਗੜ ਲੂ ਮੈਂ ਕੁਛ ਨਹੀਂ ਬਗੜਨਾ ਹੈ ਕਿਸੇ ਦਾ ਮੈਂ ਤਾਂ ਪੰਜਾਬ ਦੇ ਲੋਕਾਂ ਦਾ ਸਵਾਰਨ ਆਇਆ ਜਿਹਦੇ ਵਿੱਚ ਗਰੀਬ ਮਜਲੂਮ ਜਿਹੜੇ ਦਲਤ ਵਰਗ ਹੈ ਲੀਗਲੀ ਤੌਰ ਤੇ ਉਹਨਾਂ ਦਾ ਔਰ ਸਵੋਚੇ ਪੰਜਾਬੀਆਂ ਦਾ ਉਹਦੇ ਵਿੱਚ ਮੈਨੂੰ ਇਹ ਕਹਿ ਰਹੇ ਸੀ ਕਿ ਕਮਿਸ਼ਨ ਨੇ ਪਹਿਲਾਂ ਲੀਡਰਾਂ ਦਾ ਕਿਆ ਬਗਾੜ ਲਿਆ ਮੇਰੀ ਜੂਰੀਡਿਕਸ਼ਨ ਹੈ ਅਗਰ ਕੋਈ ਕੋਰਟ ਵਿੱਚ ਜਾਂਦਾ ਹੈ ਤਾਂ ਉੱਥੇ ਫੈਸਲਾ ਕੋਰਟ ਕਰੇਗੀ ਚਾਹੇ ਉਹ ਤਰਨਤਰਨ ਦਾ ਮਾਮਲਾ ਸੀ ਕਿਸੇ ਵਿਧਾਇਕ ਦੇ ਖਿਲਾਫ ਚਾਹੇ ਉਹ ਰਾਜਾ ਬੜਿੰਗ ਜੀ ਦਾ ਸੀ ਜਾਂ ਕੋਈ ਹੋਰ ਸੀ ਫਿਰ ਐਡਾਂ ਦੀ ਸ਼ਬਦਾਵਲੀ ਵਰਤ ਕੇ ਫਿਰ ਦੋਸ਼ ਪ੍ਰਚਾਰ ਕੀ ਕਰਦੇ ਨੇ ਕਿ ਅਸੀਂ ਤਾਂ ਫਲਾਣਾ ਲੀਡਰ ਪ੍ਰਧਾਨ ਲਾ ਲਿਆ ਉਹ ਦਲਤਾ ਚੋਂ ਆ ਅਸੀਂ ਤਾਂ ਫਲਾਣਾ ਲੀਡਰ ਮੁੱਖ ਮੰਤਰੀ ਲਾ ਲਿਆ ਦਲਤਾ ਚੋਂ ਆ ਕਮਿਸ਼ਨ ਕਿਉਂ ਦਖਲਅੰਦਾਜ਼ੀ ਕਰਦਾ ਕਮਿਸ਼ਨ ਆਪਣੇ Dਹਰੇਆਂ ਦੇ ਵਿੱਚ ਰਹਿ ਕੇ ਕੰਮ ਕਰਦਾ ਕਮਿਸ਼ਨ ਤਾਂ ਨਹੀਂ ਕਹਿੰਦਾ ਕਿ ਜਿਨ੍ਹਾਂ ਨੂੰ ਤੁਸੀਂ ਪ੍ਰਧਾਨ ਲਾਇਆ ਮੁੱਖ ਮੰਤਰੀ ਲਾਇਆ ਉਹਨਾਂ ਨੂੰ ਪੈਰਾਂ ਦੀਆਂ ਜੁੱਤੀਆਂ ਸਦੋ ਕਮਿਸ਼ਨ ਤਾਂ ਨਹੀਂ ਨਾ ਕਹਿੰਦਾ ਕਿ ਪੈਰਾਂ ਦੀਆਂ ਜੁੱਤੀਆਂ ਕਹਿਣ ਤੋਂ ਬਾਅਦ ਫਿਰ ਕਾਸ਼ੀ ਬਨਾਰਸ ਤੱਕ ਮਾਫੀਆ ਮੰਗਣ ਜਾਓ YouTube Google ਤੇ ਸਾਰਾ ਕੁਝ ਸਰਚ ਮਾਰਿਆ ਲੱਭ ਜਾਂਦਾ ਆ ਕਮਿਸ਼ਨ ਤਾਂ ਨਹੀਂ ਨੇ ਕਹਿੰਦਾ ਕਿ ਤੁਸੀਂ ਦਲਤਾਂ ਨੂੰ ਅਰਬੀ ਨਸਲ ਦੇ ਘੋੜੇ ਤੇ ਗਧਿਆਂ ਨਾਲ ਕੰਪੇਅਰ ਕਰੋ ਕਮਿਸ਼ਨ ਤਾਂ ਨਹੀਂ ਨੇ ਕਹਿੰਦਾ ਕਿ ਪਵਿੱਤਰ ਤੇ ਪੰਥਕ ਸੀਟਾਂ ਦਲਤਾਂ ਨੂੰ ਕਿਉਂ ਦੇਤੀਆਂ ਇਦਾਂ ਦੇ ਬਿਆਨ ਲਾਓ ਇੱਕੋ ਹੀ ਪਾਰਟੀ ਕਿਉਂ ਇਹ ਸਾਰਾ ਕੁਝ ਕਰ ਰਹੀ ਹੈ ਇੱਕੋ ਹੀ ਪਾਰਟੀ ਦੇ ਲੀਡਰ ਕਿਉਂ ਕੁਝ ਕਰ ਰਹੇ ਹੈ ਬਾਕੀ ਦੀਆਂ ਪਾਰਟੀਆਂ ਨੇ ਪੰਜਾਬ ਦੇ ਵਿੱਚ ਮੈਨੂੰ ਤਾਂ ਇਦਾਂ ਲੱਗਦਾ ਕਈ ਵਾਰੀ ਕਿ ਮੈਂ ਕੋਈ ਪਾਰਟੀ ਦੇ ਇਹਨਾਂ ਕਾਂਗਰਸ ਪਾਰਟੀ ਦੇ ਸਾਰੇ ਲੀਡਰਾਂ ਨੂੰ ਬੁਲਾ ਕੇ ਸੰਮੇਲਨ ਕਰਕੇ ਇੱਥੇ ਪੰਜਾਬ ਭਵਨ 'ਚ ਇਹਨਾਂ ਨੂੰ ਇਹ ਦੱਸਾਂ ਕਿ ਦਲਤਾਂ ਨੇ ਹੱਕ ਅੰਕਾਰ ਗਿਆ ਹੁੰਦੇ ਨੇ ਅਨੁਸੂਚਿਤ ਜਾਤੀ ਵਰਗਾਂ ਦੇ ਰਾਈਟ ਹੈਂਡ ਸੇਫਗਾਰਡ ਕੀ ਨੇ ਮੈਂ ਇਹਨਾਂ ਦੀ ਕਲਾਸ ਲਾ ਮੈਂ ਇੱਥੇ ਬਲੈਕਬੋਰਡ ਲਾ ਕੇ ਤਾਂ ਜੋ ਜਦੋਂ ਇਹ ਪਬਲਿਕ ਵਿੱਚ ਵਿਚਰਨ ਤਾਂ ਆਪਣੇ ਘੱਟੋ ਘੱਟ ਸ਼ਬਦਾਵਲੀ ਅਨੁਸੂਚਿਤ ਜਾਤੀ ਵਰਗਾਂ ਪ੍ਰਤੀ ਸਹੀ ਰੱਖਣ ਜਦੋਂ ਇਹ ਕਹਿੰਦੇ ਨੇ ਅਸੀਂ ਤਾਂ ਦਲਤਾਂ ਨੂੰ ਵੱਡ-ਵੱਡੀਆਂ ਪੋਸਟਾਂ ਦੇਤੀਆਂ ਤੇ ਦਲਤਾਂ ਨੂੰ ਪੋਸਟਾਂ ਦੁਆਉਣ ਵਾਲਾ ਸੀ ਪਰਮ ਪੂਜਯ ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ ਬਾਬਾ ਸਾਹਿਬ ਅੰਬੇਡਕਰ ਅੰਬੇਡਕਰ ਅੱਜ ਤੋਂ 99 ਸਾਲ ਪਹਿਲਾਂ ਜਦੋਂ ਸਾਈਮਨ ਕਮਿਸ਼ਨ ਦੇ ਅੱਗੇ ਦਲਤਾਂ ਦੇ ਰਾਈਟਾਂ ਦੀ ਗੱਲ ਆਈ ਤਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਮਾਂ ਪਾਰਟੀ ਨੇ ਵਿਰੋਧ ਕੀਤਾ ਸੀ ਜਦੋਂ ਬਾਬਾ ਸਾਹਿਬ ਅੰਬੇਡਕਰ 1931 32 ਦੀਆਂ ਗੋਲਮੇਜ ਕਾਨਫਰੰਸਾਂ ਵਿੱਚ ਬੈਠੇ ਤਾਂ ਇਸੇ ਪ੍ਰਤਾਪ ਸਿੰਘ ਬਾਜਵਾਦੀ ਦੀ ਮਾਂ ਪਾਰਟੀ ਨੇ ਬਾਬਾ ਸਭ ਅਮੇੜਕਰ ਦਾ ਵਿਰੋਧ ਕੀਤਾ ਸੀ ਜਦੋਂ 18 ਅਗਸਤ 1932 ਨੂੰ ਦੇਸ਼ ਦੇ ਦਲਤਾਂ ਨੂੰ ਬ੍ਰਿਟਾਨੀਆ ਗਵਰਨਮੈਂਟ ਨੇ ਡਬਲ ਵੋਟ ਦਾ ਰਾਈਟ ਦਿੱਤਾ 18 ਅਗਸਤ 1932 ਜਿਹਨੂੰ ਕਮਿਊਨਲ ਵੋਟ ਕਹਿੰਦੇ ਆ ਸਰਦਾਰ ਪ੍ਰਤਾਪ ਸਾਹਿਬ ਪ੍ਰਤਾਪ ਸਿੰਘ ਬਾਜਵਾਦੀ ਦੀ ਪਾਰਟੀ ਨੇ ਉਸ ਵੇਲੇ ਵੀ ਦੋ ਵੋਟਾਂ ਦਾ ਅਧਿਕਾਰ ਕੀਤਾ ਸੀ ਦੋ ਵੋਟਾਂ ਦੇ ਰਾਈਟ ਜਿਹੜਾ ਅੰਗਰੇਜ਼ਾਂ ਵੱਲੋਂ ਦਲਤਾਂ ਨੂੰ ਮਿਲਿਆ ਸੀ ਉਹਦਾ ਵਿਰੋਧ ਕੀਤਾ ਸੀ ਕਿੰਨਾ ਵਿਰੋਧ ਕੀਤਾ ਸੀ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾਜੀ ਦੀ ਪਾਰਟੀ ਔਰ ਕਾਂਗਰਸ ਇਹਨਾਂ ਦੇ ਲੀਡਰ 8 ਅਗਸਤ 1932 ਨੂੰ ਮਰਨ ਵਰਤ ਰੱਖ ਲੈਂਦੇ ਨੇ ਪੂਨਾ ਦੀ ਜਰਦਾ ਜੇਲ੍ਹ ਚ ਔਰ ਬਾਬਾ ਸਾਹਿਬ ਅੰਬੇਡਕਰ ਨੂੰ ਇੰਨਾ ਝੁਕਾਇਆ ਗਿਆ ਕਿ 24 ਅਗਸਤ 1932 ਨੂੰ ਪੂਨਾ ਪੈਕਟ ਸਮਝੌਤਾ ਹੋਇਆ ਔਰ ਬਾਬਾ ਸਾਹਿਬ ਅੰਬੇਡਕਰ ਨੂੰ ਕਾਂਗਰਸ ਅੱਗੇ ਸਰਲੈਂਡਰ ਹੋ ਕੇ ਆਪਣੇ ਡਬਲ ਬੋਟ ਦੇ ਰਾਈਟ ਨੂੰ ਛੱਡਣਾ ਪਿਆ ਸੀ। ਸੈਪਰੇਟ ਇਲੈਕਟੋਰੇਟ ਨੂੰ ਛੱਡਣਾ ਪਿਆ ਸੀ। ਇਸੇ ਇਹੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਔਰ ਇਹਨਾਂ ਦੀ ਪਾਰਟੀ ਜਦੋਂ ਦੇਸ਼ ਦੀ ਕਨਸਟੀਟਿਊਸ਼ਨਲ ਅਸੈਂਬਲੀ ਚੁਣੀ ਗਈ। ਸੰਵਿਧਾਨ ਸਭਾ ਬਾਬਾ ਸਾਹਿਬ ਅੰਬੇਡਕਰ ਬਾਰੇ ਇਹਨਾਂ ਨੇ ਕਿਹਾ ਸੀ ਕਿ ਕਿ ਬਾਬਾ ਸਾਹਿਬ ਅੰਬੇਡਕਰ ਤੁਸੀਂ ਤਾਂ ਕੀ ਤੁਹਾਡੀ ਹਵਾ ਵੀ ਪਾਰਲੀਮੈਂਟ ਵਿੱਚ ਪੜਨ ਨਹੀਂ ਦੇਵਾਂਗੇ। ਤਾਂ ਕਿਆਂ ਦਰਵਾਜ਼ੇ ਤਾ ਛੱਡੋ ਰੋਸ਼ਨਦਾਨ ਵੀ ਬੰਦ ਕਰ ਦਿੱਤੇ ਆ ਇਹ ਸਰਦਾਰ ਪ੍ਰਤਾਪ ਸਿੰਘ ਬਾਜਬਾ ਦੀ ਮਾਪਾ ਪਾਰਟੀ ਦਾ ਬਿਆਨ ਸੀ। ਔਰ ਜਦੋਂ ਬਾਬਾ ਸਾਹਿਬ ਅਮੜਕਰ ਜਿੱਤ ਗਏ ਸੀ ਤਾਂ ਉਹ ਸਾਰਾ ਹੀ ਹਿੱਸਾ ਪਾਕਿਸਤਾਨ ਨੂੰ ਦਿੱਤਾ ਗਿਆ ਜੈਸੌਰ ਖੋਲਨਾ ਦਾ ਜਿਹੜਾ ਏਰੀਆ ਸੀ ਸਾਰਾ ਹੀ। ਜਦੋਂ ਕਿ ਉੱਥੇ 60% ਤੋਂ ਜ਼ਿਆਦਾ ਨੌਨ ਸ਼ੈਡਿਊਲ ਕਾਸਟ ਲੋਕ ਰਹਿੰਦੇ ਸੀ, ਨੌਨ ਮੁਸਲਿਮ ਲੋਕ ਰਹਿੰਦੇ ਸੀ। ਔਰ ਕਾਨੂੰਨ ਸੀ ਉਸ ਵੇਲੇ ਬੰਡ ਦਾ ਕਿ ਜੇ 50% ਤੋਂ ਜ਼ਿਆਦਾ ਨੌਨ ਮੁਸਲਿਮ ਲੋਕ ਨੇ ਤਾਂ ਭਾਰਤ ਵਿੱਚ ਹੀ ਸਾਰੇ ਰਹਿਗਾ। ਲੇਕਿਨ 58% ਤੋਂ ਜ਼ਿਆਦਾ ਦੀ ਆਬਾਦੀ ਵਾਲਾ ਹਿੱਸਾ ਨਾਨ ਮੁਸਲਮ ਪਾਕਿਸਤਾਨ ਨੂੰ ਦਿੱਤਾ ਕਿਉਂਕਿ ਉੱਥੇ ਬਾਬਾ ਸਾਹਿਬ ਅੰਬੇਡਕਰ ਚੋਂ ਕੇ ਆਏ ਸੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਔਰ ਇਹਨਾਂ ਦੀ ਮਾਂ ਪਾਰਟੀ ਇੰਨੀ ਦਲਤ ਵਿਰੋਧੀ ਆ ਡੀਐਨਏ ਦੇ ਵਿੱਚ ਇਹਨਾਂ ਦੇ ਇੰਨਾ ਦਲਤ ਵਿਰੋਧੀ ਡੀਐਨਏ ਆ ਕਿ 1951 ਚ ਕਾਂਗ ਬਾਬਾ ਸਾਹਿਬ ਅੰਬੇਡਕਰ ਪਹਿਲੀ ਵਾਰੀ ਵੋਟਾਂ 'ਚ ਖੜੇ ਹੋਏ ਲੋਕ ਸਭਾ ਦੀਆਂ ਆਜ਼ਾਦ ਦੇਸ਼ ਵਿੱਚ ਤਾਂ ਬਾਬਾ ਸਾਹਿਬ ਅੰਬੇਡਕਰ ਦਾ ਪੀਏ ਪੀਏ ਜੇ ਨੂੰ ਮਟੀਰੀਅਲ ਸਮਝ ਕੇ ਖਰੀਦਿਆ ਗਿਆ ਕਜਰੋਲ ਕਰੋ ਦਾ ਨੋ ਸੀ ਔਰ ਬਾਬਾ ਸਾਹਿਬ ਅਮੀੜਕਰ ਨੂੰ ਹਰਾਉਣ ਦਾ ਕੰਮ ਕੀਤਾ ਇਹ ਕਹਿੰਦੇ ਅਸੀਂ ਮੁੱਖ ਮੰਤਰੀ ਬਣਾਉਂਦੇ ਤੁਹਾਡੇ ਇਹ ਕਹਿੰਦੇ ਅਸੀਂ ਨੈਸ਼ਨਲ ਪ੍ਰੈਜ਼ੀਡੈਂਟ ਬਣਾਉਂਦੇ ਤੁਹਾਡੇ ਤੇ ਸਾਨੂੰ ਸਾਨੂੰ ਇੱਥੇ ਤੱਕ ਪਹੁੰਚਾਉਣੇ ਵਾਲਾ ਬਾਬਾ ਸਾਹਿਬ ਅਮੀੜਕਰ ਹੈ ਦੋ ਲੋਕ ਸਭਾ ਦੀ ਬਾਈ ਇਲੈਕਸ਼ਨ ਲੜੀ ਬਾਬਾ ਸਾਹਿਬ ਅਮੀੜਕਰ ਨੇ 52 ਚ ਔਰ 54 ਚ ਬੰਬਈ ਲੋਕ ਸਭਾ ਔਰ ਪੰਡਹਾਰਾ ਲੋਕ ਸਭਾ ਦੋਨੋਂ ਸ਼ੀਟਾਂ ਤੋਂ ਤੀਜੀ ਵਾਰੀ ਤਿੰਨ ਵਾਰੀ ਬਾਬਾ ਸਾਹਿਬ ਅਮੀੜਕਰ ਨੂੰ ਸਰਦਾਰ ਪ੍ਰਤਾਪ ਸਿੰਘ ਬਾਜਬਾਦੀ ਮਾਂ ਪਾਰਟੀ ਨੇ ਹਰਾਉਣ ਦਾ ਕੰਮ ਕੀਤਾ ਮੈਂ ਅੱਜ ਕਿਸੇ ਪਾਰਟੀ ਦਾ ਵਿਰੋਧ ਕਰਨ ਲਈ ਨਹੀਂ ਬੈਠਾ ਸਾਰੀਆਂ ਪਾਰਟੀਆਂ ਮੇਰੇ ਲਈ ਸਤਿਕਾਰਯੋਗ ਆ ਪਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਦਲਤਾਂ ਨੂੰ ਕਦੇ ਪੈਰਾਂ ਦੀ ਜੁੱਤੀ ਕਦੇ ਅਰਬੀ ਨਸਲ ਦੇ ਘੋੜੇ ਕਦੀ ਤਿੰਨ ਮਿੰਟ ਤੇ ਧੌਣ ਮਰੋੜ ਦੇਾਂਗੇ ਕਦੀ ਇਹ ਪੈਟ ਵਜਾਉਣ ਦੀ ਗੱਲ ਕਰਦੇ ਆ ਤੇ ਫਿਰ ਦਰਦ ਯਾਦ ਆਉਂਦਾ ਦਲਤਾਂ ਦਾ ਦਲਤਾਂ ਦੀ ਤਕਲੀਫ ਯਾਦ ਆਉਂਦੀ ਆ ਕਿ ਕਿੰਨਾ ਚਿਰ ਚੁੱਪ ਬੈਠਿਆ ਰਹੇ ਉਸ ਧਰਤੀ ਤੇ ਜਿੱਥੇ ਮਾਨਸ ਕੀ ਜਾਤੀ ਸਭੇ ਇੱਕੇ ਪਹਿਚਾਨ ਬੁੱਕਿਆ ਗਿਆ ਉਸ ਧਰਤੀ ਤੇ ਜਿੱਥੇ ਇੱਕ ਲੰਗਰ ਹੈ ਇੱਕ ਪੰਗਤ ਹੈ ਇੱਕ ਸਰੋਵਰ ਹੈ ਇੱਕ ਗ੍ਰੰਥ ਹੈ ਇੱਕ ਬਾਟਾ ਆ ਅੱਬਲੱਲਾ ਨੂਰਪਾਏ ਦਾ ਰੋਜ਼ ਪ੍ਰਚਾਰ ਹੁੰਦਾ ਕੁਦਰਤ ਕੇ ਸਭ ਬੰਦੇ ਇਹ ਬੈਠ ਵਜਾਉਣਾ ਦਸੀ ਜਾਂਦੇ ਆ ਇਸ ਕਰਕੇ ਇਸ ਮਾਮਲੇ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ 3 ਵਜੇ ਦਾ ਸਮਾਂ ਗਰ ਨੋਟਿਸ ਰਸੀਵ ਕਰਦੇ ਤਾਵੇ ਠੀਕ ਨਹੀਂ ਕਰਦੇ ਤਾਂ ਇਹ ਨੋਟਿਸ ਹੀ ਸਮਝਿਆ ਜਾਵੇ। ਔਰ ਪੁੱਛਦੇ ਸੀ ਕਿ ਤੁਹਾਡੇ ਅਧਿਕਾਰ ਖੇਤਰ ਚ ਆਉਂਦੇ ਆ। মিডিਆ ਵਾਲੇ ਬੈਠ ਕੇ ਸਤਕਾਰਯੋਗ ਸਾਥੀ ਫਿਰ ਚਰਚਾ ਕਰਦੇ ਆ ਸ਼ਾਮ ਨੂੰ। ਕਿ ਗੜੀ ਓਵਰ ਚੱਲ ਰਿਹਾ। ਓਵਰ। ਗੜੀ ਕਦੀ ਓਵਰ ਨਹੀਂ ਹੁੰਦਾ। ਨੈਵਰ। ਗੜੀ ਅਪਰਚੂਨਿਟੀ ਦੇਖਦਾ ਆ। ਕਿਦਣ ਆਪਣੀ ਗੱਲ ਰੱਖਣੀ ਐ। ਇਟਸ ਮਾਈ ਪਾਵਰਸ। ਇਹ ਕੀ ਆ? ਗੌਰਮਟਾ ਪੰਜਾਬ ਕੀਆ ਦੀ ਪੰਜਾਬ ਸਟੇਟ ਕਮਿਸ਼ਨ ਫਾਰ ਸ਼ੈਡਿਊਲ ਕਾਸਟ ਐਕਟ 2004 ਪੰਜਾਬ ਦੀ ਵਿਧਾਨ ਸਭਾ ਵਿੱਚ ਇਹ ਪਾਸ ਹੋ ਕੇ ਚੇਅਰਪਰਸਨ ਪੰਜਾਬ ਸਟੇਟ ਸ਼ੈਡਿਊਲ ਕਾਸਟ ਕਮਿਸ਼ਨ ਦੇ ਚੇਅਰਪਰਸਨ ਨੂੰ ਇਹ ਪਾਵਰਸ ਦਿੱਤੀ ਗਈ ਆ ਕਿ ਨੰਬਰ 1 ਸਮਨਿੰਗ ਐਂਡ ਐਨਫੋਰਸਿੰਗ ਦਾ ਅਟੈਂਡੈਂਸ ਆਫ ਐਨੀ ਪਰਸਨ ਐਂਡ ਐਗਜ਼ਾਮਨਿੰਗ ਹਿਮ ਔਨ ਓਥ ਵਿਤੂ ਆਇਆ ਤਾਂ ਹੈ ਲੈਫੀਡਟਵੀ ਨਾਲ ਲੈ ਕੇ ਓਥ ਤੇ ਉੱਤੇ ਗੱਲ ਕਰ ਮੇਰਾ ਸਮਨਿੰਗ ਟੂ ਐਨੀ ਪਰਸਨ रिक्वायरिंग एंड डिस्कवरी एंड एंड प्रोडक्शन ऑफ एनी डॉक्यूमेंट रिसीविंग एविडेंस ऑन एफिडेप्ट ਤੇ ਮੇਰੀਆਂ ਪਾਵਰਾਂ ਨੇ ਚੇਅਰ ਪਰਸਨ ਦੀਆਂ ਪੜ੍ਹ ਲਿਓ ਤੁਸੀਂ ਜਿਆਦੀ ਲੰਬੀ ਡਿਟੇਲ ਚ ਨਹੀਂ ਜਾਂਦਾ ਬਾਜਬਾਜੀ ਨੇ ਇੰਨੀਆਂ ਬਹੁਤ ਐ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਪੰਜਾਬੀਆਂ ਦਾ ਜਿਹੜੇ ਅੱਜ ਦੇਖ ਸੁਣ ਰਹੇ ਆ ਪੰਜਾਬ ਦੀ ਧਰਤੀ ਤੇ ਬਾਬੇ ਨਾਨਕ ਦਾ ਸੁਪਨਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੁਪਨਾ ਇਨ ਗਰੀਬ ਸਿੱਖਰ ਕੋ ਦੂਪਾ ਚਾਈ ਤਾਂ ਗਰੀਬ ਦੀ ਕਲਗੀ ਡਿਗਣ ਨਹੀਂ ਦਿੱਤੀ ਜਾਏਗੀ ਚਾਹੇ ਉਹ ਕਲਗੀ ਫਰੇਟਿਓ ਦੀ ਹੋਵੇ ਚਾਹੇ ਉਹ ਈਟੀਓ ਕਿਸੇ ਹੋਰ ਦੀ ਹੋਵੇ ਕਿਸੇ ਗਰੀਬ ਦੀ ਕਲਗੀ ਨਹੀਂ ਡਿਗਣ ਦਿੱਤੀ ਜਾਏਗੀ ਇਹ ਦਸ਼ਵੇਸ਼ ਪਿਤਾ ਦੇ ਸੁਪਨੇ ਜਿਹੜੇ ਪੰਜਾਬ ਦੀ ਧਰਤੀ ਤੇ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਹੈ ਫੰਡਮੈਂਟਲ ਰਾਈਟ ਨੇ ਆਰਟੀਕਲ 14 15 16 ਇਹ ਕਹਿੰਦੇ ਨੇ ਪੰਜ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਨਹੀਂ ਹੋਏਗੀ ਜਾਤੀ ਧਰਮ ਨਸਲ ਸਥਾਨ ਸਥਾਨ ਮਤਲਬ ਪਲੇਸ ਆਫ ਬਰਥ ਔਰ ਲਿੰਗ ਔਰt ਮਰਦਾ ਵਿਤਕਰਾ ਇਹ ਪੰਜ ਵਿਤਕਰੇ ਨਹੀਂ ਹੋਣਗੇ ਵਿਤਕਰਿਆਂ ਦੇ ਆਧਾਰ ਤੇ ਵਰਤੀ ਜਾ ਰਹੀ ਸ਼ਬਦਾਵਲੀ ਦੇ ਖਿਲਾਫ ਪੰਜਾਬ ਰਾਜ ਅਨੁਸੂਚੀ ਜਾਤੀ ਕਮਿਸ਼ਨ ਲਗਾਤਾਰ ਡਟਿਆ ਰਹੇਗਾ ਮਦਦ ਔਰ ਲਗਾਤਾਰ ਲੋਕਾਂ ਦੀ ਲੜਾਈ ਲੜੇਗਾ ਔਰ ਇਸ ਲੜੀ ਦੇ ਵਿੱਚ ਜਿਹੜਾ ਇਹ ਨੋਟਿਸ ਬਾਜਵਾਜੀ ਰਸੀਵ ਨਹੀਂ ਕਰ ਰਹਾ ਤੇ ਗੜੀ ਨੂੰ ਕਰਾਉਣਾ ਆਉਂਦਾ ਹੈ ਮੈਨੂੰ ਆਉਂਦਾ ਕਰਾਉਣਾ ਮੈਂ ਨੀਮਾ ਜਾ ਹੋ ਕੇ ਕਹਿਣਾ ਚਾਹੁੰਦਾ ਨੀਲੀ ਛੱਤ ਵਾਲੇ ਤੋਂ ਡਰ ਕੇ ਕਹਿਣਾ ਚਾਹੁੰਦਾ ਮੈਨੂੰ ਇੱਕ ਰੌਣਾ ਆਉਂਦਾ ਆ। ਔਰ اگਲੀ ਗੱਲ ਇਹ ਸੂ ਮੁੱਟੋ ਕੱਲਾ ਇਹਨਾਂ ਦਾ ਨਹੀਂ ਇਹ ਸੂ ਮੁੱਟੋਂ ਦੀਆਂ ਹੀ ਫਾਈਲ ਐਡੀ ਮੋਟੀ। ਅੱਧੀ ਕਿ ਲੈ ਕੇ ਆਏ ਤੁਹਾਡੇ ਕੋਲ ਮੈਂ। ਜਿਹੜੀ ਪਿਛਲੇ 1 ਸਾਲ ਚ ਨਿਕਲੇ ਨੇ ਵੱਖ-ਵੱਖ 15 ਤੋਂ ਜ਼ਿਆਦਾ ਨੇ। ਔਰ ਜਿੱਥੇ ਡੇਗੇ ਨੇ ਬੰਬਾਂ ਕੋਈ ਡੇਗੇ ਨੇ। ਇਸ ਕਰਕੇ ਬਚਣਾ ਚਾਹੀਦਾ ਕਾਨੂੰਨਾਂ ਦੀਆਂ ਕਾਰਵਾਈਆਂ ਤੋਂ। ਧੰਨਵਾਦ। ਪਿਛਲੇ 72 ਘੰਟਿਆਂ ਦੇ ਵਿੱਚ ਜੋ ਘਟਨਾਵਾਂ ਘਟੀਆਂ ਉਹਦੇ ਉੱਤੇ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਕੱਲ ਸੂਮਟੋ ਲਿਆ ਗਿਆ ਘਟਨਾ ਸੀ ਵਿਰੋਧੀ ਧਿਰ ਦੇ ਵਿੱਚ ਕਾਂਗਰਸ ਪਾਰਟੀ ਤੋਂ ਨੇਤਾ ਮਾਣਯੋਗ ਸਰਦਾਰ ਪ੍ਰਤਾਪ ਸਿੰਘ ਬਾਜਬਾ ਜੀ ਮੌਜੂਦਾ ਵਿਧਾਇਕ ਸਾਬਕਾ ਲੋਕ ਸਭਾ ਮੈਂਬਰ ਸਾਬਕਾ ਕੈਬਨਿਟ ਮਿਨਿਸਟਰ ਮੇ ਵੀ ਸਾਬਕਾ ਰਾਜ ਸਭਾ ਮੈਂਬਰ ਉਹਨਾਂ ਵੱਲੋਂ ਜਿਹੜੀ ਸ਼ਬਦਾਵਲੀ ਜਨਤਕ ਤੌਰ ਦੇ ਉੱਤੇ ਈਟੀਓ ਹਰਪਜਲ ਸਿੰਘ ਜੀ ਕੈਬਨਿਟ ਮਿਨਿਸਟਰ ਪੰਜਾਬ ਜੋ ਕਿ ਅਨੁਸੂਚਿਤ ਜਾਤੀਆਂ ਨਾਲ ਸੰਬੰਧ ਰੱਖਦੇ ਹਨ ਉਹਨਾਂ ਦੇ ਬਾਰੇ ਜੋ ਸ਼ਬਦਾਵਲੀ ਵਰਤੀ ਗਈ ਉਹਨਾਂ ਨੇ ਸ਼ਬਦ ਕੀ ਸੀ ਬੈਂਡ ਵਜਾਉਂਦਾ ਰਿਹਾ ਮਤਲਬ ਇਹਨਾਂ ਦਾ ਟੱਬਰ ਬੈਂਡ ਵਜਾਉਂਦਾ ਰਿਹਾ ਅੱਜ ਇਹ ਮੰਤਰੀ ਐ ਐਮਐਲਏ ਹੈ ਜਾਂ ਇਹ ਕਹਿਣਾ ਇਹ ਹੁਣ ਬੈਂਡ ਵਜਾਉਣ ਵਾਲਾ ਨਹੀਂ ਰਹਿ ਗਿਆ ਇਹਦਾ ਬੈਂਡ ਚੰਗੀ ਤਰ੍ਹਾਂ ਵਜਾਵਾਂਗੇ ਔਰ ਇਸਨੇ ਪੰਜਾਬ ਦਾ ਬੈਂਡ ਵਜਾਉਣਾ ਸ਼ੁਰੂ ਕਰ ਦਿੱਤਾ ਹੈ ਐਦਾਂ ਦੀ ਸ਼ਬਦਾਵਲੀ ਪਹਿਲੀ ਨਜ਼ਰੇ ਇਹ ਦੇਖਣ ਚ ਆਉਂਦਾ ਕਿ ਇਹ ਸ਼ਬਦਾਵਲੀ ਸ਼ਾਇਦ ਜਨਰਲ ਭਾਸ਼ਾ ਵਿੱਚ ਵਰਤੀ ਗਈ ਸਧਾਰਨ ਭਾਸ਼ਾ ਵਿੱਚ ਵਰਤੀ ਗਈ ਸ਼ਬਦਾਵਲੀ ਹੈ ਜਦੋਂ ਅਸੀਂ ਇਹਦੀ ਗਹਿਰਾਈ 'ਚ ਜਾਣੇ ਜਦੋਂ ਇਹਦੇ ਤੇ ਮੰਥਨ ਕੀਤਾ ਗਿਆ ਮੰਨ ਲਓ ਜੇ ਈਟਿਓ ਸਾਡਾ ਪਰਿਵਾਰ ਜੁੱਤੀਆਂ ਗੰਢ ਦਾ ਹੁੰਦਾ ਜੋ ਕਿ ਅਨੁਸੂਚੀ ਜਾਤੀ ਵਰਗ ਨਾਲ ਸੰਬੰਧਿਤ ਕੀਤਾ ਆ ਤੇ ਫਿਰ ਬਿਆਨ ਕਿਹਾ ਹੁੰਦਾ ਇਹਦੇ ਬਡਾਰੂ ਜੁੱਤੀਆਂ ਗੰਢ ਦੇ ਰਹੇ ਤੇ ਇਹਦੇ ਹੁਣ ਜੁੱਤੀ ਚੰਗੀ ਤਰ੍ਹਾਂ ਫੇਰਾਂਗੇ ਵਟ ਇਜ਼ ਦਾ ਇਹਦਾ ਮਤਲਬ ਕੀ ਹੈ ਜੇ ਮੰਨ ਲਓ ਈਟਿਓਰ ਭਜਨ ਸਿੰਘ ਜੀ ਦਾ ਮੈਂ ਮਾਫੀ ਚਾਹੁੰਦਾ ਨੇ ਸ਼ਬਦਾਂ ਲਈ ਜਿਹੜੇ ਮੈਂ ਵਰਤ ਰਿਹਾ ਮੰਨ ਲਓ ਝਾੜੂ ਲਾਉਂਦਾ ਹੁੰਦਾ ਪਰਿਵਾਰ ਤੱਬਰ ਤੇ ਫਿਰ ਬਾਜਵਾ ਸਾਹਿਬ ਦੇ ਸ਼ਬਦ ਕੀ ਹੁੰਦੇ ਕਿ ਇਹਦੇ ਬਡਾਰੂ ਝਾੜੂ ਲਾਉਂਦੇ ਰਹੇ ਅੱਜ ਇੱਕ ਕੈਬਨਿਟ ਮੰਤਰੀ ਹੈ ਐਮਐਲਏ ਆ ਜੇਬ ਉਹ ਦੇਸੈਂਡਸ ਇਹਦੇ ਤੇ ਝਾੜੂ ਫੇਰਾਂਗੇ ਤੇ ਜਿਹੜੇ ਦੂਰ ਕਸ਼ਟ ਹੈ ਇੱਕ ਹੋਰ ਬਰਾਦਰੀ ਆ ਜਿਹੜੀ ਨੱਚਦੀ ਆ ਮੰਗਦੇ ਆ ਘਰ ਘਰ ਜਾਂਦੇ ਆ ਤੇ ਬਾਜਵਾ ਸਾਹਿਬ ਦੇ ਬਿਆਨ ਕੀ ਹੁੰਦੇ ਇਹਦੇ ਬਡਾਰੂ ਨੱਚਦੇ ਰਹੇ ਮੰਗਦੇ ਰਹੇ ਟੱਪਦੇ ਰਹੇ ਇਹ ਐਡਾ ਬੜਾ ਪੋਸਟ ਤੇ ਆ ਗਿਆ ਇਹਨੂੰ ਹੁਣ ਨੱਚਣ ਮੁੜ ਕੇ ਲਾਵਾਂਗੇ ਇਹਦਾ ਸ਼ਬਦਾਂ ਦਾ ਮਤਲਬ ਕੀ ਹੈ ਇਸੇ ਤਰ੍ਹਾਂ ਸ਼ਿਡਿਊਲ ਕਾਸਟਾਂ ਦੇ ਵਿੱਚ ਜਿਹੜੀ ਵੱਡੀ ਗਿਣਤੀ ਵਿੱਚ ਸਾਡਾ ਵਾਲਮੀਕੀ ਮਜਵੀ ਸਿੱਖ ਭਾਈਚਾਰਾ ਹਾਲਾਂਕਿ ਕਿੱਤਾ ਅੱਜ ਕਿਸੇ ਦੇ ਨਾਲ ਕਿਸੇ ਜਾਤੀ ਨਾਲ ਬੱਝਿਆ ਨਹੀਂ ਕੋਈ ਵੀ ਜਾਤੀ ਕਿੱਤਾ ਕਰ ਸਕਦੀ ਹੈ ਪਰ ਪੰਜਾਬ ਚ ਬਹੁ ਗਿਣਤੀ ਜਿਹੜਾ ਸਾਡੇ ਗਰੀਬ ਪਰਿਵਾਰ ਹੈ ਉਹ ਸੋਚੇ ਜਾਤੀ ਵਰਗਾਂ ਨਾਲ ਸੰਬੰਧਿਤ ਹੈ ਜਿਹੜੇ ਉਹ ਬਹੁ ਗਿਣਤੀ ਬੈਂਡ ਵਾਜਾ ਵਜਾਉਂਦੇ ਨੇ ਤੇ ਜੇ ਬੈਂਡ ਵਾਜਾ ਵਜਾਉਣ ਦੀ ਇਸ ਪ੍ਰਕਿਰਿਆ 'ਚ ਇਹੋ ਜੀ ਸ਼ਬਦਾਵਲੀ ਮਾਜੋਖ ਬਾਜਵਾਜੀ ਜਿਹੜੀ ਕਿ ਕਾਸਟਿਅਸ ਮੈਂਟੈਲਿਟੀ ਰੱਖਦੇ ਆ ਉਹਦੀ ਇੱਕ ਅਧਾਰਣ ਹੈ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਵੱਲੋਂ ਬੋਲਿਆ ਗਿਆ ਸ਼ਬਦ ਭਦੌੜਦੇ ਐਮ ਐਲ ਏ ਸਾਹਿਬ ਨੂੰ ਲੈ ਕੇ ਜਿਹੜੇ ਖੁਦ ਸ਼ਡਿਊਲ ਕਾਸਟ ਭਾਈਚਾਰੇ ਦਾ ਸਵਾਬ ਰੱਖਦੇ ਸੀ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਇਹਦਾ ਕੀ ਮਤਲਬ ਹੈ ਇਹ ਮਟੀਰੀਅਲ ਤਾਂ ਨਰਜੀਬ ਅਵਸਥਾ ਨੂੰ ਕਿਹਾ ਜਾਂਦਾ ਜਿਹੜੀਆਂ ਖਰੀਦੀਆਂ ਤੇ ਵੇਚੀਆਂ ਜਾ ਸਕਦੀਆਂ ਉਹਨਾਂ ਨੂੰ ਕਿਹਾ ਜਾਂਦਾ ਕੀ ਆ ਬਾਜਬਾ ਸਾਹਿਬ ਦੀ ਮਾਨਸਿਕਤਾ ਇਹੀ ਆ ਕਿ ਦਲਤਾਂ ਨੂੰ ਖਰੀਦਿਆ ਤੇ ਵੇਚਿਆ ਜਾ ਸਕਦਾ ਹੈ ਇਹੋ ਜੇ ਸ਼ਬਦਾਵਲੀ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਇਲੈਕਸ਼ਨ ਚੱਲ ਰਿਹਾ ਸੀ ਬਾਬਾ ਜੀਵਨ ਸਿੰਘ ਜੀ ਦੀ ਤਸਵੀਰ ਰੰਗਰੇਟਾ ਗੁਰੂ ਕੋ ਬੇਟਾ ਉਹਨਾਂ ਦੀ ਤਸਵੀਰ ਜਿੰਨੇ ਲੀਡਰ ਸੀ ਉਹਨਾਂ ਤੋਂ ਥੱਲੇ ਲਾਈ ਗਈ ਜਿਹੜੀ ਤਸਵੀਰਾਂ ਨੇ ਗੁਰੂਆਂ ਰਹਿਬਰਾਂ ਦੀਆਂ ਤਸਵੀਰਾਂ ਨੇ ਇਹ ਵੀ ਮਾਨ ਸਨਮਾਨ ਨਾਲ ਜੁੜਿਆ ਹੋਇਆ ਇੱਕ ਪ੍ਰਤੀਕ ਹੈ ਐਡੀ ਮੋਟੀ ਫਾਈਲ ਹੈ ਉਸ ਉਸ ਕੇਸ ਦੀ ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਚੋਣ ਕਮਿਸ਼ਨ ਦਾ ਦੈਰਾ ਆ ਐਸੀ ਕਮਿਸ਼ਨ ਦਾ ਖੰਡਾਜੀ ਨਹੀਂ ਕਰ ਸਕਦਾ ਔਰ ਚੋਣ ਕਮਿਸ਼ਨ ਨੇ ਬਕਾਇਦਾ ਤੌਰ ਤੇ ਇਹਨਾਂ ਨੂੰ ਤਾੜਨਾ ਪੱਤਰ ਜਾਰੀ ਕੀਤਾ ਸੀ ਪਾਰਟੀ ਨੂੰ ਕਿ ਤੁਸੀਂ ਇਦਾਂ ਦੇ ਪੁੱਠੇ ਕੰਮ ਨਾ ਕਰੋ ਇਹਦੇ ਵਿੱਚ ਲੱਗਿਆ ਫਾਈਲ ਦੇ ਵਿੱਚ ਤਾੜਨਾ ਪੱਤਰ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਜਾਰੀ ਕੀਤਾ ਸੀ ਔਰ ਈਟੀਓ ਹਰਪਜਨ ਸਿੰਘ ਜੀ ਬਾਰੇ ਕੀ ਕਿਸੇ ਬੰਦੇ ਦੀ 3 ਮਿੰਟ ਚ ਧੌਣ ਮਰੋੜਨ ਦਾ ਬਿਆਨ ਦਿੱਤਾ ਜਾ ਸਕਦਾ afghanistan ਚ ਬੈਠੇ ਆ ਅਸੀਂ ਅਸੀਂ ਕਿਹਾ ਤਾਲਿਵਾਨਾਂ ਦੇ ਸਰਕਾਰ ਚ ਬੈਠੇ ਆ ਕਿ 3 ਮਿੰਟ ਚ ਧੌਣ ਮਰੋੜ ਦਿਓ ਉਹ ਵੀ ਅਨਸੂਚੇ ਜਾਤੀ ਦੇ ਇੱਕ ਕੈਬਨਟ ਉਸ ਕੈਬਨਟ ਅMinistr ਦੀ ਜਿਹੜਾ ਖੁਦ PCS ਕੁਆਲਿਫਾਈਡ ਹੈ ਔਰ allied services ਦੇ ਵਿੱਚ